ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਧਰਤੀ ਤੇ ਆਪਾਂ ਖੜੇ ਹਾਂ, ਇੱਥੋਂ 4 ਕਿਲੋਮੀਟਰ ਤੇ ਸਤਿਗੁਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਹੈ। ਆ ਜਿਹੜੇ ਆ ਪਿੱਛਾਂ ਦੇਖਦੇ ਆ ਆਪਾਂ, ਇਹ ਧੁੱਸੀ ਦਾ ਬੰਨ੍ਹ ਜਿਹੜਾ ਤਕਰੀਬਨ ਆ ਜਿੱਥੇ ਖੜੇ ਆ, ਇਹ 40 ਤੋਂ 50 ਫੁੱਟ ਨੀਵਾਂ ਹੋ ਗਿਆ ਇੱਥੋਂ ਟੁੱਟ ਕੇ। ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁੱਤੀ ਪਈ ਆ। ਤੇ ਮੈਂ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਜਿੰਨਾ ਇਹ ਪਾੜਾ ਆ, ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ। ਆਹ ਟਰੈਕਟਰ ਤੁਸੀਂ ਦੇਖਦੇ, ਮੁੰਡੇ ਕਿੰਨੇ ਉਤਸ਼ਾਹ ਦੇ ਨਾਲ 5-5, 6-6 ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ। ਤੇ ਜਿਹੜਾ ਬੰਨ੍ਹ ਆ ਉਹਦੀ, ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਤੇ ਉਹ ਬਣਾਉਂਦੇ। ਪਰ ਫਿਰ ਵੀ ਅੱਜ ਜਿੱਥੇ ਆਪਾਂ ਖੜੇ ਆ, ਹੁਲਾਰਾ ਥੱਲਿਓਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨ੍ਹ ਆ, ਉਹਨਾਂ ਨੂੰ ਬੰਨ੍ਹਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ। ਭਾਵੇਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਥਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਮੁਹੱਈਆ ਕਰਵਾਇਆ ਸੀ, ਪਰ ਅੱਜ ਮੈਂ ਉਚੇਚੇ ਤੌਰ ਤੇ ਪਹੁੰਚਿਆ, 10,000 ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰਨ ਲਈ ਇਹ ਦਿੱਤਾ ਜਾਊਗਾ। ਇਹ ਬਗੈਰ ਕਿਸੇ ਭਿੰਨ ਭੇਦ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬੀੜਾ ਚੱਕਿਆ ਸੀ, ਲੰਗਾਹ ਸਾਹਿਬ ਮੂਹਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ, ਕੁਝ ਇੱਥੋਂ ਵੀ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਆ ਉਹ ਲੱਗੇ ਹੋਏ ਆ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਯਤਨ ਕਰਦਾ ਕਿ ਜਿੱਥੇ ਵੀ ਇਹ ਕਾਰਜ ਚੱਲਦੇ ਆ, ਉੱਥੇ ਆਪਣੇ ਜਾਤੀ ਤੌਰ ਤੇ ਵੀ ਪਹੁੰਚਣ। ਸੋ ਅੱਜ ਇਹ ਇੱਥੇ ਇਹਨਾਂ ਨੂੰ 10,000 ਲੀਟਰ ਡੀਜ਼ਲ ਜਿਹੜਾ, ਜੇ ਲੋੜ ਹੋਰ ਪਈ ਹੋਰ ਵੀ ਦੇਵਾਂਗੇ। ਉਸ ਤੋਂ ਬਾਅਦ ਫਿਰ ਫਸਲਾਂ ਦੀ, ਜ਼ਮੀਨਾਂ ਦੀ ਸੁਧਾਈ ਕਰਨੀ ਆ, ਗਾਹਾਂ ਕਣਕ ਦੀ ਫਸਲ ਬੀਜਣ ਦਾ ਸਮਾਂ ਆ ਗਿਆ, ਉਹਨਾਂ ਲਈ ਵੀ ਡੀਜ਼ਲ ਮੁਹੱਈਆ ਕਰਾਵਾਂਗੇ। ਤੇ ਕਣਕ ਦੇ ਬੀਜ ਵੀ ਵਧੀਆ, ਉਹ ਵੀ ਅਸੀਂ ਯਤਨ ਕੀਤਾ, ਪ੍ਰਤਾਪ ਦੀ ਡਿਊਟੀ ਲਾਈ ਆ ਜਨਰਲ ਸਕੱਤਰ ਹੋਣਾਂ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ 4000 ਕੁਇੰਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ, ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਮੁਹੱਈਆ ਕਰਾਵਾਂਗੇ। ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ। ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ, ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨਜੀਓ ਆ, ਉਹ ਵਾਲੀ ਮਸ਼ੀਨ 500 ਭੇਜੀ ਆ। ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ, ਇਹ ਤੰਜ ਕੱਸਣ ਵਾਲੇ ਕਰਦੇ ਤਾਂ ਕੁਛ ਨਹੀਂ, ਸਿਰਫ ਤੰਜੇ ਕੱਸਦੇ ਆ ਕਿ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਇਹ ਫੰਡ ਮੁਹੱਈਆ ਕਰਾ ਰਹੀ ਆ। ਆਹ ਘਰ ਆ, ਫੰਡ ਮੁਹੱਈਆ ਕਰਾ ਰਹੇ 10,000 ਲੀਟਰ ਤੇਲ ਦਾ। ਪਰਸੋਂ 41,000 ਲੀਟਰ ਤੇਲ ਜਿਹੜਾ ਸਾਡਾ ਸੁਲਤਾਨਪੁਰ ਲੋਧੀ ਦਾ ਬੰਨ੍ਹ ਆ, ਜੇ ਲਗਭਗ 32 ਕਿਲੋਮੀਟਰ ਏਰੀਆ, ਉਹ ਵੀ ਉੱਥੇ 41,000 ਲੀਟਰ ਤੇਲ ਦੇ ਕੇ ਆਏ। ਤੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਭਾਵੇਂ ਵਸੀਲੇ ਥੋੜ੍ਹੇ ਆ, ਪਰ ਇਹ ਇਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਆ ਉਹ ਯੋਗਦਾਨ ਪਾਉਂਦੀ ਹੈ ਤੇ ਪੂਰਾ ਯੋਗਦਾਨ ਪਾਉਂਦੀ ਹੈ। ਸਾਡਾ ਇੱਕ ਜੁੱਸਾ ਆ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਪਤਾ ਪੈਂਦੀ ਆ ਤੇ ਆਪਾਂ ਇੱਕ ਫੇਰ ਅਕਸਰ ਉਹ ਅਖਾਣ ਪੜ੍ਹਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ। ਸਰਕਾਰਾਂ ਤਾਂ ਸੁੱਤੀਆਂ ਰਹੀਆਂ, ਸੈਂਟਰ ਵਾਲੀ ਵੀ, ਪੰਜਾਬ ਵਾਲੀ ਵੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਇਹਨਾਂ ਕਾਰਜਾਂ 'ਚ ਜੁਟ ਗਈ ਸੀ। ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ 'ਚ ਜੁਟ ਗਈਆਂ ਸੀ। ਸਰਕਾਰ ਤਾਂ ਲੋਕਾਂ ਨੇ ਪਛਾਣ ਛੱਡ ਦਿੱਤੀ ਤੇ ਸਰਕਾਰ ਆਪਣੇ ਆਪ ਵੀ ਪਛਾਣ ਹੋ ਗਈ। ਤਾਂ ਲੋਕ ਕਾਰਜ ਕਰ ਰਹੇ ਆ ਤੇ ਫਿਰ ਸਾਨੂੰ ਕੀ ਲੋੜ ਆ? ਸਾਰੇ ਕਾਰਜ ਤਾਂ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ। ਕੱਲ੍ਹ ਇੱਕ ਦਿਨ ਦਾ ਅਸੈਂਬਲੀ ਦਾ ਚੱਲਿਆ ਇਜਲਾਸ, ਉੱਥੇ ਜੋ ਮਿਹਨਤ ਕਹਿਣੀ ਹੋਏ ਆ, ਉਹ ਸਾਡੇ ਸਾਰਿਆਂ ਦੇ ਸਾਹਮਣੇ।